ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ ਉਸ ਨਾਂ ਦੀ, ਜਿਸ ਨੂੰ ਸੁਣ ਕੇ ਪੰਜਾਬ ਦੀ ਮਿੱਟੀ ਦੀ ਖੁਸ਼ਬੂ ਆਉਣ ਲੱਗ ਜਾਂਦੀ ਆ, Babbu Maan ਸਾਹਿਬ। ਤੁਸੀਂ ਸਾਰੇ ਜਾਣਦੇ ਹੋ, Babbu Maan ਕੋਈ ਸਧਾਰਨ ਨਾਂ ਨਹੀਂ, ਉਹ ਤਾਂ ਸਾਨੂੰ ਸਭ ਨੂੰ ਜੋੜਨ ਵਾਲਾ ਇੱਕ ਇਮੋਸ਼ਨ ਹੈ। ਇਹ ਗੱਲ ਹੁਣ ਕੇਵਲ ਫੈਸ਼ਨ ਦੀ ਨਹੀਂ, ਨਵੇਂ ਪੰਜਾਬੀ ਸਿੰਗਰ ਵੀ ਮੰਨਦੇ ਹਨ। ਹੁਣ ਗੱਲ ਕਰਦੇ ਹਾਂ ਇੱਕ ਨਵੇਂ ਤੇ ਬਹੁਤ ਟੈਲੈਂਟਡ ਸਿੰਗਰ ਸੱਬਾ ਦੀ। ਹਾਂਜੀ, ਸੱਬਾ ਇੱਕ ਉੱਭਰਦਾ ਹੋਇਆ ਪੰਜਾਬੀ ਸਿੰਗਰ, ਜਿਸ ਦੇ ਗੀਤ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਵੱਡੀ ਧੁੰਮ ਮਚਾ ਰਹੇ ਹਨ। ਪਰ ਗੱਲ ਇੱਥੇ ਨਹੀਂ ਮੁੱਕਦੀ। ਅਸਲੀ ਗੱਲ ਇਹ ਹੈ ਕਿ ਸੱਬਾ ਵੀ Babbu Maan ਸਾਹਿਬ ਦਾ ਵੱਡਾ ਫੈਨ ਨਿਕਲਿਆ। ਹੁਣ ਕੁਝ ਦਿਨ ਪਹਿਲਾਂ ਇੱਕ ਲਾਈਵ ਸ਼ੋਅ ਦੌਰਾਨ ਸੱਬਾ ਨੇ ਸਟੇਜ ਉੱਤੇ ਖੜ੍ਹ ਕੇ ਖੁਦ ਕਿਹਾ, "ਮੈਂ ਤਾਂ Babbu Maan ਸਾਹਿਬ ਤੋਂ ਹੀ ਗਾਉਣਾ ਸਿੱਖਿਆ ਹੈ।" ਇਹ ਸੁਣ ਕੇ ਸਾਰਿਆਂ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਰਹੀਆਂ। ਇੰਨਾ ਹੀ ਨਹੀਂ, ਸੱਬਾ ਨੇ Babbu Maan ਸਾਹਿਬ ਦਾ ਇੱਕ ਬੜਾ ਸੋਹਣਾ ਗੀਤ ਵੀ ਗਾ ਦਿੱਤਾ ਅਤੇ ਉਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਹਰ ਇੱਕ ਪਲੇਟਫਾਰਮ ਤੇ ਟ੍ਰੈਂਡ ਕਰ ਰਹੀ ਹੈ। ਸੱਬਾ ਦੀ ਆਵਾਜ਼ ਵਿੱਚ ਜੋ ਪਿਆਰ ਅਤੇ ਸਤਿਕਾਰ Babbu Maan ਸਾਹਿਬ ਲਈ, ਉਹ ਵੇਖ ਕੇ ਹਰ ਇੱਕ ਫੈਨ ਦਾ ਦਿਲ ਭਰ ਆਇਆ। ਤੁਸੀਂ ਵੀ ਦੱਸੋ, ਤੁਹਾਨੂੰ ਕਿਹੜਾ Babbu Maan ਦਾ ਗੀਤ ਸਭ ਤੋਂ ਵਧੀਆ ਲੱਗਦਾ ਹੈ? ਕਮੈਂਟ ਕਰਕੇ ਅਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਦੱਸਿਓ।